ਅੰਮ੍ਰਿਤਸਰ ਸਥਿਤ ਈ.ਐਮ.ਸੀ. ਹਸਪਤਾਲ ਆਪਣੀਆਂ ਉੱਚ ਪੱਧਰੀ ਸਹੂਲਤਾਂ ਅਤੇ ਸ਼ਾਨਦਾਰ ਸੇਵਾਵਾਂ ਲਈ ਜਾਣਿਆ ਜਾਂਦਾ ਹੈ। ਇਸ ਸਫਲਤਾ ਦੀ ਕਹਾਣੀ ਦੇ ਪਿੱਛੇ ਇਸ ਦੇ ਮਾਲਕ ਪਵਨ ਅਰੋੜਾ ਦੀ ਦ੍ਰਿੜ ਸੰਕਲਪ ਸ਼ਕਤੀ ਅਤੇ ਦੂਰਦਰਸ਼ਤਾ ਹੈ, ਜਿਨ੍ਹਾਂ ਨੇ ਆਪਣੀ ਮਿਹਨਤ ਅਤੇ ਲਗਨ ਨਾਲ ਇਸ ਹਸਪਤਾਲ ਨੂੰ ਨਾ ਸਿਰਫ ਅੰਮ੍ਰਿਤਸਰ, ਸਗੋਂ ਪੂਰੇ ਖੇਤਰ ਵਿੱਚ ਇੱਕ ਮਿਸਾਲ ਬਣਾ ਦਿੱਤਾ ਹੈ। ਈ.ਐਮ.ਸੀ. ਦੇ ਅਧੀਨ ਕੁੱਲ ਗਿਆਰਾਂ ਹਸਪਤਾਲ ਹਨ, ਜੋ ਹਰ ਸਮੇਂ ਸ਼ਾਨਦਾਰ ਇਲਾਜ ਸੇਵਾਵਾਂ ਪ੍ਰਦਾਨ ਕਰਨ ਲਈ ਪ੍ਰਸਿੱਧ ਹਨ। ਪਵਨ ਅਰੋੜਾ ਨੇ ਸ਼ਕਤੀ ਨਗਰ ਵਿੱਚ ਇੱਕ ਛੋਟੇ ਹਸਪਤਾਲ ਨਾਲ ਆਪਣੀ ਯਾਤਰਾ ਸ਼ੁਰੂ ਕੀਤੀ ਸੀ, ਪਰ ਉਹਨਾਂ ਦੀ ਲਗਨ, ਕਠੋਰ ਮਿਹਨਤ ਅਤੇ ਆਧੁਨਿਕ ਟੈਕਨੋਲੋਜੀਆਂ ਦੇ ਕਾਰਨ ਇਹ ਇੱਕ ਭਰੋਸੇਮੰਦ ਹੈਲਥਕੇਅਰ ਸੰਸਥਾਨ ਬਣ ਚੁੱਕਾ ਹੈ। ਈ.ਐਮ.ਸੀ. ਹਸਪਤਾਲ ਵਿੱਚ ਨਵੀਨਤਮ ਟੈਕਨੋਲੋਜੀ, ਸਪੈਸ਼ਲਿਸਟ ਡਾਕਟਰ ਅਤੇ ਵਿਸ਼ੇਸ਼ ਇਲਾਜ ਸਹੂਲਤਾਂ ਦੀ ਉਪਲਬਧਤਾ ਯਕੀਨੀ ਬਣਾਈ ਗਈ ਹੈ। ਇੱਥੇ ਕਾਰਡੀਓਲੋਜੀ, ਨਿਊਰੋਲੋਜੀ, ਆਰਥੋਪੈਡਿਕਸ ਅਤੇ ਔਂਕੋਲੋਜੀ ਵਰਗੀਆਂ ਮਹੱਤਵਪੂਰਨ ਸੇਵਾਵਾਂ ਮੌਜੂਦ ਹਨ। ਪਵਨ ਅਰੋੜਾ ਦਾ ਮੰਨਣਾ ਹੈ ਕਿ ਸ਼ਾਨਦਾਰ ਸਿਹਤ ਸੇਵਾਵਾਂ ਹਰ ਵਿਅਕਤੀ ਦਾ ਅਧਿਕਾਰ ਹਨ। ਇਸ ਲਈ ਮਰੀਜ਼ਾਂ ਨੂੰ ਗੁਣਵੱਤਾਪੂਰਨ ਅਤੇ ਕਿਫਾਇਤੀ ਇਲਾਜ ਦੇਣਾ ਉਹਨਾਂ ਦੀ ਪ੍ਰਾਥਮਿਕਤਾ ਹੈ। ਉਹਨਾਂ ਕਿਹਾ ਕਿ ਮਰੀਜ਼ਾਂ ਨੂੰ ਨਾ ਸਿਰਫ ਆਧੁਨਿਕ ਇਲਾਜ, ਸਗੋਂ ਆਰਾਮਦਾਇਕ ਅਤੇ ਸਹਿਯੋਗੀ ਵਾਤਾਵਰਣ ਵੀ ਮਿਲਣਾ ਚਾਹੀਦਾ ਹੈ। ਉਹਨਾਂ ਦੀ ਪ੍ਰਬੰਧਨ ਯੋਗਤਾ ਅਤੇ ਸਮਰਪਣ ਨੇ ਈ.ਐਮ.ਸੀ. ਹਸਪਤਾਲ ਨੂੰ ਇੱਕ ਭਰੋਸੇਮੰਦ ਬ੍ਰਾਂਡ ਬਣਾ ਦਿੱਤਾ ਹੈ। ਉਹਨਾਂ ਦਾ ਸੁਪਨਾ ਹੈ ਕਿ ਈ.ਐਮ.ਸੀ. ਹਸਪਤਾਲ ਨੂੰ ਦੇਸ਼ ਭਰ ਵਿੱਚ ਇੱਕ ਪ੍ਰਤਿਸ਼ਠਿਤ ਸਿਹਤ ਸੇਵਾ ਬ੍ਰਾਂਡ ਵਜੋਂ ਪਹਿਚਾਣ ਮਿਲੇ। ਉਹਨਾਂ ਦਾ ਇਹ ਸੰਕਲਪ ਅਤੇ ਸਮਰਪਣ ਲਗਾਤਾਰ ਜਾਰੀ ਹੈ, ਜਿਸ ਨਾਲ ਸਿਹਤ ਸੇਵਾ ਦੇ ਨਵੇਂ ਮਾਪਦੰਡ ਸਥਾਪਿਤ ਹੋ ਰਹੇ ਹਨ।